ਬੀਤੀ ਰਾਤ ਪਾਕਿਸਤਾਨ ਵਾਲੇ ਪਾਸਿਓਂ ਏਅਰਬੇਸ ਤੇ ਹੋਏ ਹਮਲੇ ਤੋਂ ਬਾਅਦ ਜਿੱਥੇ ਕਿ ਏਅਰਬੇਸ ਪੂਰੀ ਤਰ੍ਹਾਂ ਸੁਰੱਖਿਅਤ ਦੱਸਿਆ ਜਾ ਰਿਹਾ ਹੈ, ਉੱਥੇ ਹੀ ਏਅਰਬੇਸ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਾਤ ਦੇ ਸਮੇਂ ਡਰੋਨ ਐਕਟੀਵਿਟੀ ਜਿਹੜੀ ਹੈ ਉਹ ਇਸ ਇਲਾਕੇ ਦੇ ਵਿੱਚ ਹੋਈ ਹੈ, ਜਿਸ ਦੇ ਚਲਦੇ ਪੁਲਿਸ ਵੱਲੋਂ ਏਅਰਬੇਸ ਦੇ ਨਾਲ ਲੱਗਦੇ ਜਿਹੜੇ ਇਲਾਕੇ ਹਨ ਉਹਨਾਂ ਤੇ ਸਰਚ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੂਰ-ਦੂਰ ਖੇਤਾਂ ਦੇ ਵਿੱਚ ਪੁਲਿਸ ਜਿਹੜੀ ਹੈ ਲਗਾਤਾਰ ਸਰਚ ਕਰ ਰਹੀ ਹੈ ਅਤੇ ਹੁਣ ਇੱਥੇ ਜਿਹੜਾ ਹੈ ਇਹ ਸਰਚ ਆਪਰੇਸ਼ਨ ਕਾਫੀ ਟਾਈਮ ਚੱਲੇਗਾ, ਕਿਉਂਕਿ ਏਅਰਬੇਸ ਦਾ ਏਰੀਆ ਜਿਹੜਾ ਹੈ ਉਹ ਕਾਫੀ ਜ਼ਿਆਦਾ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਜਗ੍ਹਾ ਤੇ ਪੁਲਿਸ ਸਰਚ ਕਰ ਰਹੀ ਹੈ। ਜਿਸ ਜਿਸ ਜਗ੍ਹਾ ਤੇ ਵੀ ਜੋ ਵੀ ਜਾਣਕਾਰੀ ਪੁਲਿਸ ਨੂੰ ਹਾਸਲ ਹੁੰਦੀ ਹੈ ਜਾਂ ਕਿਸੇ ਡਰੋਨ ਐਕਟੀਵਿਟੀ ਦੀ ਜੋ ਲੋਕੇਸ਼ਨ ਡਿਟੈਕਟ ਹੋਈ ਸੀਗੀ, ਉਸ ਜਗ੍ਹਾ ਤੇ ਜਿਹੜੀ ਹੈ ਪੁਲਿਸ ਵੱਲੋਂ ਸਰਚ ਕੀਤਾ ਜਾ ਰਿਹਾ ਹੈ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਜੇ ਕੋਈ ਸਾਮਾਨ ਜਾਂ ਕੁਝ ਹਥਿਆਰ ਡਰੋਨ ਦੇ ਨਾਲ ਆਏ ਹਨ ਜਾਂ ਫਿਰ ਕੋਈ ਐਸਾ ਬੰਬ ਵਗੈਰਾ ਜਾਂ ਕੁਝ ਹੋਰ ਚੀਜ਼ ਆਈ ਹਨ ਤਾਂ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ। Mukesh Saini, P T C News, Pathankot.